ਇਹ ਮਾਮਲਾ ਹੈਗਾ ਜੀ ਸਾਰਾ ਜਿਹੜਾ ਇਹ ਲਕਟੂ ਨੂੰ ਲੇਡੀ ਨੂੰ ਸਾਰਾ ਇਹ ਅੱਜ ਤਲਾਬ ਮਿਲੀ ਸੀਗੀ ਪਿੰਡ ਬੂਲੇ ਨੰਗਲ ਇੱਕ ਪਿੰਕੀ ਨਾਂ ਦੀ ਔਰਤ ਨੂੰ ਉਸਦੇ ਪਤੀ ਨੇ ਅੱਗ ਲਾ ਕੇ ਸਾੜ ਕੇ ਮਾਰ ਦਿੱਤਾ ਹੈਗਾ ਮੌਕੇ ਤੇ ਪੁੱਜੇ ਆ ਮੌਕੇ ਤੇ ਲਟਕੀ ਦੇ ਵਾਰਿਸ ਪਿੰਡ ਕਲੀਰ ਘਮਾਣਾ ਤੋਂ ਪਹੁੰਚੂਕੇ ਨੇ ਜੋ ਸਟੇਟਮੈਂਟ ਦਿੰਦੇ ਨੇ ਉਸ ਆਧਾਰ ਤੇ ਅਗਲੀ ਕਾਰਵਾਈ ਕਰ ਦਿੱਤੀ ਜਾਊਗੀ ਕੀ ਨਾਮ ਹੈਗਾ ਜੀ ਇਹਦੇ ਜਿਹੜੇ ਪਤੀ ਦਾ ਜਿਹਦੇ ਪਤੀ ਦਾ ਨਾਮ ਸੁਖਦੇਵ ਸਿੰਘ ਲਾਡੀ ਹੈ ਜੀ ਠੀਕ ਹੈ ਤੇ ਕੀ ਕੰਮ ਕਰਦਾ ਇਹ ਮਿਹਨਤ ਦਾ ਕੰਮ ਕਰਦਾ ਮੇਤ ਨੂੰ ਤੁ ਠੀਕ ਹੈ ਸਰ ਕੋਈ ਕਾਰਨ ਪਤਾ ਲੱਗਾ ਹੁਣ ਤੱਕ ਕਿ ਸਾਰਾ ਕਾਰਨ ਜੀ ਇਨਵੈਸਟੀਗੇਸ਼ਨ ਪੁੱਜ ਜਿਉਂ-ਜਿਉਂ ਗਾਂ ਚੱਲਦੀ ਆ ਫੇ ਕਲੀਅਰ ਆਫ ਹੋ ਜੂ। ਠੀਕ ਆ ਤਾਂ ਕਿੰਨਾ ਕ ਸਾਮਾਨ ਕੀ ਛੜਿਆ ਅੰਦਰ ਹੋਇਆ? ਸਾਮਾਨ ਮੌਕੇ ਤੇ ਜਿਹੜੀ ਮੰਜੇ ਤੇ ਪਈ ਸੀ, ਮੰਜੇ ਦਾ ਵਾਣ ਛੜ ਗਿਆ। ਅੱਗੇ ਫਰਿਜ ਸੀਗੀ, ਇੱਕ ਬੈੱਡ ਸੀਗਾ ਛੋਟਾ ਲੱਕੜ ਦਾ। ਉਹ ਛੜ ਗਿਆ। ਉਹ ਸਾਰੇ ਅੰਦਰੋਂ ਛੜਦੇ ਪਏ। ਹਾਂ, ਇਹ ਸਾਮਾਨ ਛੜ ਗਿਆ। ਛੜ ਗਿਆ, ਛੜ ਗਿਆ। ਔਰ ਜਿਹੜੇ ਪਰਿਵਾਰਕ ਮੈਂਬਰ ਹੈਗੇ ਕਿ ਕੰਨਾਂ ਕਿਥੇ ਹੋ ਗਏ ਨੂੰ ਲੜਕੀ ਦੇ ਵਿਆਹ ਨੂੰ? ਇਹਨੂੰ 2.5 ਸਾਲ ਹੋਏ ਜੀ ਵਿਆਹ ਨੂੰ। ਤੇ ਇਹ ਲੜਕੀ ਪ੍ਰੈਗਨੈਂਟ ਸੀਗੀ? ਹਾਂ, ਉਹਦੇ ਮਾਂ ਦੇ ਦੱਸਲ ਮੁਤਾਬਕ ਹੈ ਇਹ ਪ੍ਰੈਗਨੈਂਟ। ਦੋ ਬੱਚੇ ਕਹਿ ਜਾਂ ਰਹੇ ਟਵਿਨਸ ਇਹ ਅੰਦਰ ਉਹ ਕਹਿ ਰਹੇ ਇਹ ਇਹ ਪੋਸਟਮਾਰਟਮ ਦਾ ਵਾਦਾ ਕਲੀਅਰ ਹੋਊਗਾ ਜੀ ਇਹ ਤੋਂ ਉਹਦੀ ਮਾਂ ਦੇ ਦੱਸਣ ਮੁਤਾਬਕ ਹੈ ਠੀਕ ਹੈ ਫਿਲਹਾਲ ਸਿਰ ਹੁਣ ਤੱਕ ਕੋਈ ਫਸਟ ਇਨਫੋਰਮੇਸ਼ਨ ਨਹੀਂ ਪਤਾ ਲੱਗਾ ਕਿ ਕੀ ਕਾਰਨ ਹੈ ਇਹਦਾ ਇਸ ਲੇਡੀ ਨੂੰ ਫੜਨ ਕਾਰਨ ਇਹਦੇ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਗੇ ਕਿ ਉਹਦੇ ਪਤੀ ਨੇ ਇਹਨੂੰ ਕਿਉਂ ਸੜ ਕੇ ਮਾਰਿਆ ਠੀਕ ਹੈ ਮੋੜਜੰਮ ਦੀ ਪਾਲ ਕੀਤੀ ਹੈ ਮੋੜਜੰਮ ਦੀ ਪਾਲ ਕੀਤੀ ਜਾ ਰਹੀ ਹੈ ਜਲਦੀ ਗ੍ਰਿਫਤਾਰ ਕਰ ਲਿਆ ਜਾਵੇ ਠੀਕ ਹੈ ਪਰਿਵਾਰਕ ਮੈਂਬਰ ਉਹਨਾਂ ਦੇ ਕੀ ਨਾਮ ਹੈ ਲੜਕੀ ਵੱਲੋਂ ਲੜਕੀ ਦੀ ਮਾਤਾ ਆਈ ਹੈ ਪਿੰਕ ਜੋਤੀ ਪਤਨੀ ਪੀਰ ਸਿੰਘ ਜਾਂਚ ਕੀਤੀ ਜਾ ਰਹੀ ਸਰ ਜਾਂਚ ਕੀਤੀ ਜਾ ਰਹੀ ਸਰ ਕੀ ਨਾਮ ਜੀ ਤੁਹਾਡਾ ਹਾਂ ਜੀ ਜਗਜੀਤ ਸਿੰਘ ਸਰਪੰਚ ਭੂਲੇ ਨਕਲ ਸਰ ਕੀ ਘਟਨਾਕ੍ਰਮ ਜਿਹੜਾ ਅੱਜ ਹੋਇਆ ਜੀ ਜੀ ਮੈਂ ਰਹੀ ਸੀਗਾ ਮੈਨੂੰ ਪਿੰਡ ਤੋਂ ਫੋਨ ਗਿਆ ਵੀ ਇਦਾਂ ਇੱਕ ਦੇਵ ਸਿੰਘ ਮੁੰਡਾ ਵਾ ਉਹਨੇ ਆਪਣੀ ਘਰ ਵਾਲੀ ਨੂੰ ਅੱਗ ਲਾ ਕੇ ਸਾੜਤਾ ਜੀ ਠੀਕ ਹੈ ਹਾਂ ਜੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਸੂਚਿਤ ਕੀਤਾ ਉਹਨਾਂ ਨੇ ਆਣ ਕੇ ਮੌਕੇ ਤੇ ਸਾਰੀ ਸੜ ਬੋਡੀ ਕਬਜ਼ੇ ਚ ਲੈ ਲਿਆ ਆਪਣਾ ਕਾਰਵਾਈ ਕਰਕੇ ਤੇ ਦੋਸ਼ੀ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਆ ਜੀ ਕੋਈ ਕਾਰਨ ਪਤਾ ਲੱਗਾ ਜੀ ਕਿਉਂ ਸਾੜਿਆ ਉਹਨੂੰ ਨਹੀਂ ਕੋਈ ਉਹਨਾਂ ਦੀ ਕੋਈ ਘਰੇਲੂ ਕੋਈ ਲੜਾਈ ਝਗੜਾ ਹੋ ਸਕਦਾ ਜੀ ਕਿਸੇ ਨੂੰ ਕੋਈ ਇਹ ਨਹੀਂ ਪਤਾ ਹਾਂ ਉਹ ਕੋਣੇ ਇਸ ਪਰਿਵਾਰ ਚ ਰਹਿੰਦਾ ਜੀ ਇਸ ਪਰਿਵਾਰ ਚ ਦੋਵੇਂ ਜੀ ਰਹਿੰਦੇ ਆ ਜੀ ਠੀਕ ਹੈ ਕਿੰਨਾ ਚਿਰ ਹੋ ਗਿਆ ਉਹਨੂੰ ਵਿਆਹ ਨੂੰ ਇਹਨਾਂ ਦੇ ਵਿਆਹ ਨੂੰ ਮੇਰੇ ਖਿਆਲ ਪੰਜ ਚਾਰ ਸਾਲ ਹੋ ਹੀ ਗਏ ਹੋਣਗੇ ਜੀ 2.5 ਛੋਟਾ ਹੀ ਸਾਲ 2.5 ਸਾਲ ਹੋ ਗਿਆ 1.5 ਸਾਲ ਇਹ ਸਾਰੇ ਪਰਿਵਾਰ ਤੋਂ ਆਪਣੇ ਬ੍ਰਦਰ ਤੋਂ ਅੜ ਰਹਿਂਦਾ ਜੀ ਇੱਥੇ ਠੀਕ ਹੈ ਤੇ ਬਾਕੀ ਪਰਿਵਾਰ ਕਿੱਥੇ ਰਹਿੰਦਾ ਬਾਕ ਹਾਂ ਜੇ ਹੁਣ ਜਿਹੜਾ ਸੀਗਾ ਕੀ ਕੰਮ ਕਰ ਇਹਦਾ ਲੜਕੇ ਦਾ ਇਹ ਦਿਹਾੜੀ ਧੂੜੀ ਕਰਦਾ ਸੀਗਾ ਜੀ ਜਾਂ ਕਈ ਵਾਰ ਮਿਸਤਰੀਆਂ ਮਿਸਤਰੀ ਦਾ ਕੰਮ ਵੀ ਕਰ ਲੈਂਦਾ ਸੀ ਆਮ ਉਹਦਾ ਦਿਹਾੜੀ ਧੂੜੀ ਵੀ ਕਰ ਲੈਂਦਾ ਸੀ ਉੱਥੇ ਕਾਰਨ ਪਤਾ ਲੱਗਾ ਵੀ ਕਿਉਂ ਨਹੀਂ ਕੋਈ ਕਾਰਨ ਨਹੀਂ ਪਤਾ ਲੱਗਾ ਜੀ ਕਾਰਨ ਤੇ ਹੁਣ ਜੋ ਰੈਸਟ ਹੋਊਗਾ ਫਿਰ ਪਤਾ ਲੱਗੂਗਾ ਜੀ ਬੱਚੇ ਗਰਭਵਤੀ ਬੱਚੇ ਗਰਭਵਤੀ ਦੋ ਉਹਨਾਂ ਦੀ ਲੜਕੀ ਦੀ ਮਾਂ ਨੇ ਦੱਸਿਆ ਵੀ ਦੋ ਬੱਚੇ ਹੋਣ ਵਾਲੇ ਸੀਗੇ ਪ੍ਰੈਗਨੈਂਸੀ ਇਹਨਾਂ ਨੇ ਨਹੀਂ ਪੁੱਛਿਆ ਨਹੀਂ ਪਹਿਲਾਂ ਨਹੀਂ ਬਚਾ ਗੁਆ ਕੋਈ ਨਦੀਕੀਆਂ ਤੋਂ ਜਾਂ ਫਿਰ ਆਣ ਗਮਣ ਤੋਂ ਕਦੀ ਅਕਸਰ ਝਗੜਾ ਜਾਂ ਫਿਰ ਕੋਈ ਹੋਰ ਕਾਰਨ ਨਹੀਂ ਕੋਈ ਇਹ ਚੀਜ਼ ਨਹੀਂ ਪ ਨਹੀਂ ਇਹ ਇਹ ਨਹੀਂ ਗੱਲ ਪਤਾ ਲੱਗੀ ਕਿਸੇ ਨੂੰ ਮੁੱਖ ਹਲੇ ਤੱਕ ਪਤਾ ਨਹੀਂ ਕਿ ਕਿਉਂ ਇਹ ਮੁੱਖ ਹਜੇ ਤੱਕ ਪਤਾ ਨਹੀਂ ਜੀ ਇਹ ਨਹੀਂ ਲੱਗਾ ਜੀ ਬਹੁਤ ਮਾੜਾ ਹੋਇਆ ਜੀ ਬੜਾ ਮਾੜਾ ਬੜੀ ਨਾਈਸ ਕੁੜੀ ਸੀਗੀ ਬਹੁਤ ਵਧੀਆ ਅਸੀਂ ਤੇ ਉਹ ਕਹਿੰਨੇ ਵੀ ਜਿਹੜੇ ਦੋਸ਼ੀ ਫੜੇ ਜਾਂਦੇ ਹਨ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ ਇੱਕ ਵਿਚਾਰੀ 23 ਸਾਲ ਦੀ ਲੜਕੀ ਸੀ ਦੂਸਰਾ ਜੀ ਉਹ ਦੋ ਬੱਚਿਆਂ ਦੀ ਮਾਂ ਬਣਨ ਵਾਲੀ ਸੀਗੀ ਹੈ ਜੀ ਤੇ ਬੜਾ ਜਿਆਦਾ ਦੁੱਖ ਲੱਗਾ ਜੀ ਇਹ ਗੱਲ ਸੁਣ ਕੇ ਉਹ ਪੌਂਡ ਦੇ ਮੌਕੇ ਤੇ ਆਣ ਕੇ ਉਹਨਾਂ ਨੇ ਉਸੇ ਵੇਲੇ ਸਾਰੀ ਕਾਰਵਾਈ ਕੀਤੀ ਹੈ ਜੀ ਕਿੰਨੀ ਨੋਈ ਦੀ ਘਟਨਾ ਜੀ ਇਹ ਘਟਨਾ ਹੋਈ ਕਿ ਜੀ ਕੋਈ ਮੇਰੇ ਖਿਆਲ ਨਾਲ 12 ਦੇ ਕਰੀਬ ਸਾਨੂੰ ਪਤਾ ਲੱਗਾ 12 ਵਜੇ ਦੇ ਹਾਂਜੀ ਤੇ ਉਸੇ ਵੇਲੇ ਮਰਲ ਪੰਜ ਸੱਤ ਮਿੰਟ ਦੀ ਪ੍ਰਸ਼ਾਸਨ ਆ ਗਿਆ ਜੀ ਕੋਸਾਂਗੀ